ਕਿਸੇ ਕਰੋੜਪਤੀ ਬੰਦੇ ਦਾ ਖੋਇਆ ਹੋਇਆ, ਗਵਾਚਿਆ ਹੋਇਆ ਪਰਸ ਵਾਪਸ ਕਰਨ ਜਾਂਦਾ, ਕਿਉਂਕਿ ਉਸ ਪਰਸ ਦੇ ਵਿੱਚ ਉਸ ਕਰੋੜਪਤੀ ਬੰਦੇ ਦੇ ID proof ਸੀ ਅਤੇ ਉਹ ਕਰੋੜਪਤੀ ਬੰਦਾ ਉਸ ਗਰੀਬ ਬੰਦੇ ਨੂੰ ਜੇਲ੍ਹ ਕਰਵਾ ਦਿੰਦਾ ਅਤੇ ਅੰਤ ਦੇ ਵਿੱਚ ਕੀ ਹੁੰਦਾ ਉਸ ਕਰੋੜਪਤੀ ਬੰਦੇ ਦਾ ਹਸ਼ਰ, ਆਪਾਂ ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਰਾਹੁਲ, ਜਿਹੜਾ ਕਿ ਆਪਣੀ ਵਿਧਵਾ ਮਾਂ ਦਾ ਇਕਲੌਤਾ ਪੁੱਤਰ ਹੁੰਦਾ, ਪੜ੍ਹਾਈ ਦੇ ਵਿੱਚ ਉਹ ਬਹੁਤ ਹੁਸ਼ਿਆਰ ਹੁੰਦਾ, ਇੱਕ ਹੋਣਹਾਰ ਪੁੱਤਰ ਹੁੰਦਾ। ਜਦੋਂ ਉਹ ਆਪਣੀ BSc ਪੂਰੀ ਕਰਦਾ ਤਾਂ ਉਸ ਤੋਂ ਬਾਅਦ ਉਹ MSc ਕਰਦਾ। ਉਸ ਤੋਂ ਬਾਅਦ ਉਹ ਮੁੰਬਈ ਸ਼ਹਿਰ ਦੇ ਵਿੱਚ ਇੱਕ ਵਧੀਆ ਨੌਕਰੀ ਦੀ ਤਲਾਸ਼ ਦੇ ਵਿੱਚ ਆ ਜਾਂਦਾ। ਨੌਕਰੀ ਦੀ ਤਲਾਸ਼ ਕਰਦਿਆਂ ਜੇ ਮੁੰਬਈ ਦੀਆਂ ਸੜਕਾਂ 'ਤੇ ਉਹਨੂੰ ਮਿਲੇ ਤਾਂ ਧੱਕੇ, ਬਦਨਾਮੀ ਅਤੇ ਜਲੀਲਤਾ, ਕਿਉਂਕਿ ਉਹ ਇੱਕ ਬਹੁਤ ਹੀ ਨਰਮ ਪਰਿਵਾਰ ਦਾ ਮੁੰਡਾ ਸੀ। ਉਹਦੇ ਸਿੰਪਲ ਸਾਦੇ ਪਾਏ ਹੋਏ ਕੱਪੜੇ ਵੇਖ ਕੇ ਉਹਨੂੰ ਹਰ ਕੋਈ ਦੁਰਕਾਰਦਾ ਸੀ। ਉਹਨੇ ਕਈ ਥਾਈਂ ਰਿਜ਼ਿਊਮ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਹਾਲਤ ਵੇਖ ਕੇ ਉਹਨੂੰ ਕੋਈ ਕਿਸੇ ਵੀ ਮਾਲ, ਕੰਪਨੀ ਜਾਂ ਕਿਸੇ ਵੀ ਦਫ਼ਤਰ ਦੇ ਅੰਦਰ ਜਾਣ ਦੀ ਆਗਿਆ ਨਾ ਦਿੰਦਾ। ਰਾਹੁਲ, ਜਿਹੜਾ ਕਿ ਮੁੰਬਈ ਸ਼ਹਿਰ ਦੇ ਬਾਰੇ ਸੁਣ ਚੁੱਕਿਆ ਸੀ ਕਿ ਮੁੰਬਈ ਸ਼ਹਿਰ ਆ ਜਿਹੜਾ ਰਈਸ ਲੋਕਾਂ ਦਾ ਸ਼ਹਿਰ ਆ ਅਤੇ ਇੱਥੇ ਇੱਕ ਪੜ੍ਹੇ ਲਿਖੇ ਐਜੂਕੇਟਡ ਮੁੰਡੇ ਦੀ ਕਾਬਲੀਅਤ ਨੂੰ ਪਛਾਣ ਕੇ ਉਹਨੂੰ ਨੌਕਰੀ ਦਿੱਤੀ ਜਾਊਗੀ, ਪਰ ਜਦੋਂ ਉਹਨੂੰ ਜਲੀਲਤਾ ਮਿਲੀ ਤਾਂ ਉਹ ਬੜਾ ਪਰੇਸ਼ਾਨ ਹੁੰਦਾ। ਇੱਕ ਦਿਨ ਉਹ ਆਪਣੇ ਘਰੋਂ ਨਿਕਲਦਾ ਅਤੇ ਇੱਕ ਆਸ ਦੇ ਨਾਲ ਕਿ ਸ਼ਾਇਦ ਮੈਨੂੰ ਅੱਜ ਕੋਈ ਨੌਕਰੀ ਮਿਲ ਜਾਵੇ। ਤੁਰਿਆ ਜਾਂਦਾ ਉਹ ਤੰਗ ਭੀੜੀਆਂ ਗਲੀਆਂ ਦੇ ਵਿੱਚੋਂ ਹੁੰਦਾ। ਜਦੋਂ ਉਹ ਇੱਕ ਵੱਡੀ ਸੜਕ 'ਤੇ ਆਉਂਦਾ ਤਾਂ ਰਸਤੇ ਦੇ ਵਿੱਚ ਉਹਦੀ ਨਜ਼ਰ ਇੱਕ ਲੈਦਰ ਦੇ ਪਰਸ 'ਤੇ ਪੈਂਦੀ ਹੈ, ਜਿਹੜਾ ਕਿ ਦੂਰੋਂ ਹੀ ਚਮਕ ਰਿਹਾ ਹੁੰਦਾ। ਉਹ ਆਸੇ-ਪਾਸੇ ਵੇਖਦਾ, ਉਹਨੂੰ ਕੋਈ ਨਹੀਂ ਵੇਖ ਰਿਹਾ ਹੁੰਦਾ, ਤਾਂ ਉਹ ਪਰਸ ਨੂੰ ਚੁੱਕਦਾ। ਪਰਸ ਚੁੱਕ ਕੇ ਉਹ ਵੇਖਦਾ, ਉਹਦੇ ਵਿੱਚ ਕੋਈ ਪੈਸਾ ਨਹੀਂ ਹੁੰਦਾ, ਪਰ ਉਹਦੇ ਵਿੱਚ ਆਧਾਰ ਕਾਰਡ ਅਤੇ ਇੱਕ ਦੋ ਹੋਰ ਕਾਰਡ ਜਿਹੇ ਹੁੰਦੇ ਆ। ਜਦੋਂ ਉਹ ਉਸ ਆਧਾਰ ਕਾਰਡ 'ਤੇ ਐਡਰੈਸ ਵੇਖਦਾ ਤਾਂ ਉਹਨੂੰ ਇਹ ਲੱਗਦਾ ਵੀ ਇਹਦੇ ਵਿੱਚ ਕਾਫੀ ਡਾਕੂਮੈਂਟ ਨੇ ਪਰਸ ਦੇ ਵਿੱਚ ਅਤੇ ਪਰਸ ਮੈਨੂੰ ਇਹਦੇ ਮਾਲਕ ਨੂੰ ਲੌਟਾਉਣਾ ਚਾਹੀਦਾ। ਪਹਿਲਾਂ ਉਹ ਸੋਚਦਾ ਵੀ ਮੈਨੂੰ ਜਾਣਾ ਚਾਹੀਦਾ ਜਾਂ ਨਹੀਂ, ਕਿਤੇ ਮੇਰੇ 'ਤੇ ਚੋਰੀ ਦਾ ਇਲਜ਼ਾਮ ਨਾ ਲੱਗ ਜੇ। ਪਰ ਉਹ ਫਿਰ ਸੋਚਦਾ ਵੀ ਨਹੀਂ, ਜ਼ਰੂਰੀ ਨਹੀਂ ਵੀ ਜਦੋਂ ਮੈਂ ਅਗਲੇ ਨੂੰ ਅਗਲੇ ਦੇ ਕਾਗਜ਼ਾਤ ਲੌਟਾਊਂਗਾ ਤਾਂ ਅਗਲਾ ਹੈ ਨਾ ਮੈਨੂੰ ਕਿਉਂ ਫਸਾਊਗਾ, ਵੀ ਜਦੋਂ ਮੈਂ ਕੁਛ ਕੀਤਾ ਹੀ ਨਹੀਂ, ਮੈਂ ਕਿਹੜਾ ਚੋਰ ਹਾਂ ਜਾਂ ਮੇਰੇ ਦਿਲ 'ਚ ਕਿਹੜਾ ਕੋਈ ਬੇਈਮਾਨੀ ਆ। ਚਲੋ ਉਹ ਪਰਸ ਚੁੱਕਦਾ ਅਤੇ ਆਟੋ ਲੈਂਦਾ। ਆਪਣੀ ਨੌਕਰੀ ਦੀ ਅਰਜ਼ੀ ਦੇਣ ਦੀ ਬਜਾਏ ਉਹ ਉਸ ਘਰ ਵੱਲ ਚੱਲਦਾ ਅਤੇ ਅੱਧੇ ਕੁ ਘੰਟੇ ਦੇ ਵਿੱਚ ਉਹ ਇੱਕ ਬਹੁਤ ਹੀ ਪੋਸ਼ ਇਲਾਕੇ ਦੇ ਵਿੱਚ ਪਹੁੰਚ ਜਾਂਦਾ ਅਤੇ ਉੱਥੇ ਗੋਲਡਨ ਗੇਟ 'ਤੇ ਪਹੁੰਚ ਕੇ ਇੱਕ ਵਿਕਰਮ ਨਾਮ ਦੇ ਜਿਹੜੀ ਇਨਸਾਨ ਹੁੰਦਾ, ਜਿਹਦੇ ਕਿ ਡਾਕੂਮੈਂਟ ਹੁੰਦੇ ਆ ਉਸ ਪਰਸ ਦੇ ਵਿੱਚ, ਉਹਦੀ ਕੋਠੀ ਦੇ ਅੱਗੇ ਪਹੁੰਚ ਜਾਂਦਾ। ਜਦੋਂ ਉਹ ਡੋਰ ਬੈਲ ਵਜਾਉਂਦਾ ਤਾਂ ਸਿਕਿਉਰਿਟੀ ਗਾਰਡ ਉਹਨੂੰ ਪੁੱਛਦਾ ਵੀ ਤੂੰ ਕੌਣ ਆ? ਤਾਂ ਉਹ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਵੀ ਮੈਨੂੰ ਇਹ ਪਰਸ ਮਿਲਿਆ ਅਤੇ ਮੈਂ ਇਹ ਪਰਸ ਆ ਜਿਹੜਾ ਵਿਕਰਮ ਸਰ ਨੂੰ ਲੌਟਾਉਣ ਆਇਆ। ਤਾਂ ਚਲੋ ਉਹ ਸਿਕਿਉਰਿਟੀ ਗਾਰਡ ਆ ਜਿਹੜਾ ਉਹ ਰਾਹੁਲ ਦੇ ਪੈਰਾਂ ਤੋਂ ਲੈ ਕੇ ਸਿਰ ਵੱਲ ਵੇਖਦਾ ਅਤੇ ਫਿਰ ਕਹਿੰਦਾ ਇੱਕ ਮਿੰਟ ਰੁਕ। ਉਸ ਤੋਂ ਬਾਅਦ ਉਹ ਅੰਦਰ ਜਾਂਦਾ ਅਤੇ ਵਿਕਰਮ ਨੂੰ ਦੱਸਦਾ ਜਾ ਕੇ ਵੀ ਹੈ ਨਾ ਸਾਹਿਬ, ਕੋਈ ਬਾਹਰ ਮੁੰਡਾ ਆਇਆ ਤੁਹਾਡਾ ਪਰਸ ਲੁਟਾਉਣ। ਤਾਂ ਚਲੋ ਵਿਕਰਮ ਕਹਿੰਦਾ ਵੀ ਅੰਦਰ ਬੁਲਾ। ਵਿਕਰਮ ਵੀ ਆਪਣੀ ਕੋਠੀ ਤੋਂ ਬਾਹਰ ਆ ਜਾਂਦਾ ਅਤੇ ਗਾਰਡਨ ਦੇ ਵਿੱਚ ਉਹ ਕੁਰਸੀ 'ਤੇ ਬਹਿ ਜਾਂਦਾ। ਉਦੋਂ ਨੂੰ ਰਾਹੁਲ ਆ ਜਿਹੜਾ ਉਹ ਅੰਦਰ ਜਾਂਦਾ। ਅੰਦਰ ਜਾ ਕੇ ਉਹ ਵਿਕਰਮ ਦੇ ਸਾਹਮਣੇ ਖੜ੍ਹਾ ਹੁੰਦਾ ਅਤੇ ਉਹਨਾਂ ਨੂੰ ਜਦੋਂ ਪਰਸ ਦੇਣ ਲੱਗਦਾ, ਵਿਕਰਮ ਆ ਜਿਹੜਾ ਉਹ ਰਾਹੁਲ ਵੱਲ ਵੇਖ ਕੇ ਉਹਨੂੰ ਕਹਿੰਦਾ, ਅੱਛਾ, ਪਹਿਲਾਂ ਤੁਹਾਡੇ ਵਰਗੇ ਲੁਟੇਰੇ ਲੁੱਟਦੇ ਆ, ਚੋਰੀ ਕਰਦੇ ਆ, ਫਿਰ ਤੁਹਾਨੂੰ ਇਹ ਹੁੰਦਾ ਵੀ ਅਸੀਂ ਫੜੇ ਜਾਵਾਂਗੇ ਅਤੇ ਤੁਸੀਂ ਇਮਾਨਦਾਰੀ ਦਿਖਾਉਣ ਆ ਜਾਂਦੇ ਹੋ। ਲਿਆ ਦੇ ਮੇਰਾ ਪਰਸ। ਜਦੋਂ ਪਰਸ ਫੜ ਕੇ ਉਹ ਪਰਸ ਫਰੋਲਦਾ ਤਾਂ ਉਹ 'ਚ ਪੈਸੇ ਨਹੀਂ ਹੁੰਦੇ ਅਤੇ ਉਹਨੂੰ ਕਹਿੰਦਾ ਵੀ ਤੂੰ ਮੈਨੂੰ ਬੇਵਕੂਫ ਬਣਾਉਣ ਆਇਆ, ਪਹਿਲਾਂ ਤੂੰ ਮੇਰੇ ਤੋਂ ਪਰਸ ਖੋਹ ਕੇ ਲੈ ਕੇ ਗਿਆ ਅਤੇ ਹੁਣ ਤੈਨੂੰ ਇਹ ਲੱਗਿਆ ਵੀ ਪੈਸੇ ਮੈਂ ਰੱਖ ਲੈਂਦਾ ਅਤੇ ਨਾਲੇ ਮੈਂ ਇਮਾਨਦਾਰ ਬਣ ਜਾਂਦਾ। ਉਸੇ ਟਾਈਮ ਉਹ ਉਹਦੀ ਕੋਈ ਗੱਲ ਨਹੀਂ ਸੁਣਦਾ ਅਤੇ ਪੁਲਿਸ ਨੂੰ ਫੋਨ ਕਰ ਦਿੰਦਾ। ਪੁਲਿਸ ਆ ਜਿਹੜੀ ਉਹ 10 ਮਿੰਟਾਂ ਦੇ ਵਿੱਚ ਆ ਜਾਂਦੀ ਆ ਅਤੇ ਆ ਕੇ ਰਾਹੁਲ ਨੂੰ ਗ੍ਰਿਫਤਾਰ ਕਰਦੀ ਆ। ਪਰ ਰਾਹੁਲ ਆ ਜਿਹੜਾ ਉਹ ਵਿਕਰਮ ਨੂੰ ਕਹਿੰਦਾ ਵੀ ਸਰ, ਮੇਰੀ ਗੱਲ ਤਾਂ ਸੁਣੋ, ਮੈਨੂੰ ਤਾਂ ਇਹ ਪਰਸ ਰੋਡ 'ਤੇ ਪਿਆ ਮਿਲਿਆ, ਮੈਂ ਤੁਹਾਡਾ ID proof ਦੇਖਿਆ ਅਤੇ ID proof ਦੇਖ ਕੇ ਮੈਂ ਆ ਗਿਆ। ਮੇਰਾ ਕੀ ਸਮਾਂ ਮਾੜਾ ਆਇਆ ਸੀ, ਮੈਂ ਤਾਂ ਆਪਣੀ ਨੌਕਰੀ ਦਾ ਰਿਜ਼ਿਊਮ ਦੇਣ ਚੱਲਿਆ ਸੀ, ਮੈਨੂੰ ਲੱਗਿਆ ਵੀ ਤੁਹਾਡੇ ਡਾਕੂਮੈਂਟ ਨੇ, ਤੁਹਾਡੇ ਜ਼ਰੂਰੀ ਡਾਕੂਮੈਂਟ ਨੇ, ਮੈਂ ਬੇਕਸੂਰ ਹਾਂ, ਮੈਂ ਚੋਰੀ ਨਹੀਂ ਕੀਤੀ। ਉਹ ਦੁਹਾਈਆਂ ਪਾਉਂਦਾ, ਪਰ ਪੁਲਿਸ ਵਾਲੇ ਉਹਦੀ ਇੱਕ ਵੀ ਨਹੀਂ ਸੁਣਦੇ, ਕਿਉਂਕਿ ਵਿਕਰਮ ਆ ਜਿਹੜਾ ਉਸ ਸ਼ਹਿਰ ਦਾ ਮੰਨਿਆ ਪਰਮੰਨਿਆ ਇੱਕ ਬੰਦਾ, ਤਕੜਾ ਬੰਦਾ ਹੁੰਦਾ ਅਤੇ ਉਹ ਪੁਲਿਸ ਨੂੰ ਇਹ ਆਦੇਸ਼ ਦਿੰਦਾ ਵੀ ਇਹਨੂੰ ਫੜ ਕੇ ਲੈ ਜਾਓ ਵੀ ਇਹੀ ਚੋਰ ਆ। ਪੁਲਿਸ ਵਾਲੇ ਆ ਜਿਹੜੇ ਰਾਹੁਲ ਨੂੰ ਫੜ ਕੇ ਲੈ ਜਾਂਦੇ ਆ ਅਤੇ ਇੱਕ ਕਾਲ ਕੋਠੜੀ ਦੇ ਵਿੱਚ ਬੰਦ ਕਰ ਦਿੰਦੇ ਆ। ਉਸ ਤੋਂ ਬਾਅਦ ਸ਼ੁਰੂ ਹੁੰਦੇ ਆ ਰਾਹੁਲ ਦੇ ਮਾੜੇ ਦਿਨ। 3 ਦਿਨਾਂ ਦਾ ਉਹਦਾ ਰਿਮਾਂਡ ਲਿਆ ਜਾਂਦਾ ਅਤੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਜਾਂਦਾ। ਰਾਹੁਲ ਆਪਣੇ ਆਪ ਨੂੰ ਬੇਗੁਨਾਹ ਕਹਿੰਦਾ, ਚੀਕਾਂ ਮਾਰਦਾ, ਰੋਂਦਾ, ਦੁਹਾਈਆਂ ਪਾਉਂਦਾ ਕਿ ਮੈਂ ਚੋਰੀ ਨਹੀਂ ਕੀਤੀ, ਨਹੀਂ ਕੀਤੀ। ਪਰ ਪੁਲਿਸ ਵਾਲੇ ਆ ਜਿਹੜੇ ਉਹ ਉਹਦੇ ਤੋਂ ਮਨਾਉਣ ਲਈ ਤੁਲੇ ਹੁੰਦੇ ਆ ਵੀ ਤੂੰ ਚੋਰੀ ਕੀਤੀ ਆ। ਤਾਂ ਸਿਕਿਉਰਿਟੀ ਗਾਰਡ ਨੂੰ ਕਿਤੇ ਨਾ ਕਿਤੇ ਲੱਗਿਆ ਸੀ ਵੀ ਸ਼ਾਇਦ ਉਹ ਮੁੰਡਾ ਚੋਰ ਨਹੀਂ ਸੀ। ਉਹਨੇ ਕੋਸ਼ਿਸ਼ ਕੀਤੀ ਸੀ ਵਿਕਰਮ ਨੂੰ ਕਹਿਣ ਦੀ ਵੀ ਸਰ, ਆਪਾਂ ਨੂੰ ਉਸ ਮੁੰਡੇ ਦੀ ਗੱਲ ਸੁਣ ਲੈਣੀ ਚਾਹੀਦੀ ਸੀ। ਤਾਂ ਵਿਕਰਮ ਸਿਕਿਉਰਿਟੀ ਗਾਰਡ ਨੂੰ ਕਹਿੰਦਾ ਵੀ ਤੂੰ ਆਪਣੀ ਔਕਾਤ 'ਚ ਰਹਿ, ਤੈਨੂੰ ਨਹੀਂ ਪਤਾ ਮੈਂ ਕੀ ਕਰਨਾ, ਮੈਂ ਜੋ ਕਰਨਾ ਮੈਂ ਆਪੇ ਦੇਖੂੰਗਾ। ਤਾਂ ਚਲੋ ਉਸ ਤੋਂ ਬਾਅਦ ਸਿਕਿਉਰਿਟੀ ਗਾਰਡ ਆ ਜਿਹੜਾ ਉਹ ਵੀ ਚੁੱਪ ਕਰ ਜਾਂਦਾ। ਤਾਂ ਚਲੋ 3-4 ਦਿਨ ਜਿਹੜੇ ਬੀਤ ਜਾਂਦੇ ਆ, 3-4 ਦਿਨਾਂ ਦੇ ਵਿੱਚ ਜਿਹੜਾ ਰਾਹੁਲ ਆ ਉਹ ਬਿਲਕੁਲ ਟੁੱਟ ਜਾਂਦਾ, ਹੰਭ ਜਾਂਦਾ, ਪਰ ਉਹ ਇਹ ਗੱਲ ਕਬੂਲ ਨਹੀਂ ਕਰਦਾ ਵੀ ਮੈਂ ਚੋਰੀ ਕੀਤੀ ਆ।
ਇਸੇ ਦੌਰਾਨ ਉਸੇ ਥਾਣੇ ਦੇ ਵਿੱਚ ਇੱਕ ਨਵਾਂ ਇੰਸਪੈਕਟਰ ਆਉਂਦਾ, ਜਿਹੜਾ ਕਿ ਨੌਜਵਾਨ ਹੁੰਦਾ। ਉਹ ਇੰਸਪੈਕਟਰ ਜਦੋਂ ਹੈ ਨਾ ਸਾਰੀਆਂ ਕੇਸਾਂ ਦੀਆਂ ਫਾਈਲਾਂ ਵੇਖਦਾ ਅਤੇ ਆ ਕੇ ਦੋਸ਼ੀਆਂ ਨੂੰ ਮਿਲਦਾ ਹੈ ਨਾ, ਉਹਨੂੰ ਲੱਗਦਾ ਵੀ ਮੈਂ ਜਾਵਾਂ ਵੀ ਕਿਹੜੇ ਕਿਹੜੇ ਮੁਜਰਮ ਆ ਜਿਹੜੇ ਜੇਲ੍ਹ 'ਚ ਹੈਗੇ ਆ, ਤਾਂ ਉਹਦੀ ਨਿਗਾਹ ਜਦੋਂ ਰਾਹੁਲ 'ਤੇ ਪੈਂਦੀ ਆ ਤਾਂ ਉਹ ਵੇਖ ਕੇ ਹੱਕਾ ਬੱਕਾ ਰਹਿ ਜਾਂਦਾ, ਕਿਉਂਕਿ ਉਹ ਇੰਸਪੈਕਟਰ ਰਾਹੁਲ ਦੇ ਕਾਲਜ ਦਾ ਦੋਸਤ ਹੁੰਦਾ ਅਤੇ ਉਹਨੂੰ ਰਾਹੁਲ ਦੀ ਇਮਾਨਦਾਰੀ 'ਤੇ ਬਹੁਤ ਭਰੋਸਾ ਹੁੰਦਾ ਅਤੇ ਰਾਹੁਲ ਨੂੰ ਚੰਗੀ ਤਰ੍ਹਾਂ ਜਾਣਦਾ ਹੁੰਦਾ। ਜਦੋਂ ਉਹ ਰਾਹੁਲ ਨੂੰ ਇਸ ਹਾਲਤ ਦੇ ਵਿੱਚ ਦੇਖਦਾ ਤਾਂ ਉਹ ਡਰ ਜਾਂਦਾ। ਉਹ ਰਾਹੁਲ ਦੇ ਕੋਲ ਜਾਂਦਾ, ਉਹਨੂੰ ਕਹਿੰਦਾ, ਰਾਹੁਲ। ਰਾਹੁਲ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੂੰ ਹੂੰ ਕਰ ਰਿਹਾ ਹੁੰਦਾ। ਤਾਂ ਉਹ ਇੰਸਪੈਕਟਰ ਆ ਜਿਹੜਾ ਪਾਣੀ ਦਾ ਗਲਾਸ ਲੈ ਕੇ ਆਉਂਦਾ ਆਪੇ ਫਟਾਫਟ ਅਤੇ ਉਹਨੂੰ ਪਾਣੀ ਪਿਲਾਉਂਦਾ। ਪਾਣੀ ਪਿਲਾ ਕੇ ਉਹਨੂੰ ਬੁੱਕਲ ਦੇ ਵਿੱਚ ਲੈਂਦਾ ਅਤੇ ਫਿਰ ਦੂਸਰੇ ਸਿਪਾਹੀਆਂ ਨੂੰ ਬੁਲਾਉਂਦਾ ਅਤੇ ਪੁੱਛਦਾ ਵੀ ਇਹ ਕਿਹੜੇ ਦੋਸ਼ ਦੇ ਵਿੱਚ ਤੁਸੀਂ ਇਹਨਾਂ ਨੂੰ ਜੇਲ੍ਹ ਦੇ ਵਿੱਚ ਲਿਆਂਦਾ ਹੋਇਆ? ਤਾਂ ਜਿਹੜੇ ਦੂਸਰੇ ਕਰਮਚਾਰੀ ਆ ਉਹ ਦੱਸਦੇ ਆ ਵੀ ਇਹਨੇ ਇੱਕ ਕਰੋੜਪਤੀ ਬੰਦੇ ਦਾ ਪਰਸ ਚੋਰੀ ਕੀਤਾ ਅਤੇ ਉਸ ਚੋਰੀ ਦੇ ਕੇਸ 'ਚ ਇਹ 3 ਦਿਨਾਂ ਤੋਂ ਇੱਥੇ ਆ, ਪਰ ਇਹ ਮੰਨ ਨਹੀਂ ਰਿਹਾ। ਤਾਂ ਰਾਹੁਲ ਦਾ ਦੋਸਤ ਇੰਸਪੈਕਟਰ ਆ ਜਿਹੜਾ ਕਹਿੰਦਾ, ਇਸ ਗੱਲ ਦੀ ਮੈਂ ਗਰੰਟੀ ਲੈਂਦਾ ਵੀ ਜੇ ਚੋਰ ਹੋਵੇ, ਜਦੋਂ 3 ਦਿਨਾਂ ਤੋਂ ਤੁਸੀਂ ਕੁੱਟ-ਕੁੱਟ ਕੇ ਹੰਭ ਗਏ ਅਤੇ ਉਹ ਬੰਦਾ ਨਹੀਂ ਮੰਨ ਰਿਹਾ, ਅਤੇ ਤੁਸੀਂ ਫਿਰ ਤੁਹਾਡੇ ਵੀ ਜ਼ਾਲਮ ਹੋਣ ਦੀ ਹੱਦ ਆ, ਤੁਸੀਂ ਬੰਦੇ ਨੂੰ ਮਨਾ ਸਕਦੇ ਹੋ। ਜੇ ਉਹ ਬੰਦਾ ਚੋਰ ਹੁੰਦਾ ਫਿਰ ਉਹ ਪਰਸ ਮੋੜਨ ਹੀ ਕਿਉਂ ਜਾਂਦਾ? ਚਲੋ ਉਸ ਤੋਂ ਬਾਅਦ ਉਹ ਕਹਿੰਦਾ ਵੀ ਮੈਂ ਇਸ ਮਾਮਲੇ ਦੀ ਜਾਂਚ ਕਰੂੰਗਾ। ਪੁਲਿਸ ਵਾਲੇ ਆ ਜਿਹੜੇ ਉਹ ਬਿਨਾਂ ਜਾਂਚ ਕਰੇ ਹੀ ਉਹਦੇ 'ਤੇ ਵਿਚਾਰੇ 'ਤੇ ਕੁਟਾਪਾ ਚਾੜ੍ਹਦੇ ਰਹਿੰਦੇ ਆ। ਫਿਰ ਰਾਹੁਲ ਨੂੰ ਉਹ ਪਹਿਲਾਂ ਤਾਂ ਹਸਪਤਾਲ ਲੈ ਕੇ ਜਾਂਦਾ, ਉਹਦਾ ਟਰੀਟਮੈਂਟ ਕਰਾਉਂਦਾ, ਕਿਉਂਕਿ ਕੁੱਟ-ਕੁੱਟ ਕੇ ਉਹਦਾ ਪੁਲਿਸ ਵਾਲਿਆਂ ਨੇ ਮਾੜਾ ਹਾਲ ਕੀਤਾ ਸੀ। ਫਿਰ ਉਹਦਾ ਦੋਸਤ ਇੰਸਪੈਕਟਰ ਆ ਜਿਹੜਾ ਉਹ ਰਾਹੁਲ ਨੂੰ ਪੁੱਛਦਾ ਵੀ ਤੈਨੂੰ ਪਰਸ ਕਿੱਥੋਂ ਮਿਲਿਆ ਸੀ? ਤਾਂ ਉਹ ਦੱਸਦਾ ਕਿ ਫਲਾਣੇ ਇਲਾਕੇ ਦੇ ਵਿੱਚੋਂ। ਉੱਥੇ ਜਾ ਕੇ ਜਦੋਂ ਉਹਦਾ ਦੋਸਤ ਆਸੇ-ਪਾਸੇ ਵੇਖਦਾ ਤਾਂ ਉਹਨੂੰ CCTV footage ਆ ਜਿਹੜੀ ਉਹ ਨਜ਼ਰ ਆਉਂਦੀ ਆ, ਅਤੇ CCTV ਦੀ ਫੁਟੇਜ ਦੇ ਵਿੱਚ ਜਦੋਂ ਉਹ ਦੇਖਦਾ ਹੈ ਨਾ ਫੁਟੇਜ ਕਢਵਾ ਕੇ, ਤਾਂ ਵੀਡੀਓ ਦੇ ਵਿੱਚ ਇਹ ਸਾਫ਼ ਨਜ਼ਰ ਆ ਰਿਹਾ ਵੀ ਰਾਹੁਲ ਸੀ ਜਿਹੜਾ ਆਪਣੀ ਫਾਈਲ ਲੈ ਕੇ ਆ ਰਿਹਾ ਸੀ ਅਤੇ ਉਹਨੂੰ ਇਹ ਪਰਸ ਮਿਲਦਾ ਅਤੇ ਉਹ ਪਰਸ ਵੇਖਦਾ, ਵੇਖਣ ਸਾਰ ਉਹ ਆਟੋ ਲੈਂਦਾ ਅਤੇ ਉੱਧਰ ਚਲਿਆ ਜਾਂਦਾ। ਸਾਰੀ ਫੁਟੇਜ ਉਹ ਕਢਵਾ ਲੈਂਦਾ, ਰਿਕਾਰਡਿੰਗ ਕਢਵਾ ਕੇ ਥਾਣੇ ਦੇ ਵਿੱਚ ਹੀ ਫਿਰ ਵਿਕਰਮ ਨੂੰ ਬੁਲਾਇਆ ਜਾਂਦਾ। ਵਿਕਰਮ ਨੂੰ ਬੁਲਾਇਆ ਜਾਂਦਾ, ਜਿਹੜੇ ਪੁਲਿਸ ਵਾਲਿਆਂ ਨੇ ਰਾਹੁਲ ਨੂੰ ਕੁੱਟਿਆ ਸੀ ਉਹਨਾਂ ਨੂੰ ਵੀ ਬੁਲਾਇਆ ਜਾਂਦਾ। ਸਾਰਿਆਂ ਦੇ ਸਾਹਮਣੇ ਉਹ CCTV footage ਆ ਜਿਹੜੀ ਉਹ ਚਲਾਈ ਜਾਂਦੀ ਆ ਅਤੇ ਉਸ ਤੋਂ ਬਾਅਦ ਇੰਸਪੈਕਟਰ ਆ ਜਿਹੜਾ ਉਹਨਾਂ ਨੂੰ ਕਹਿੰਦਾ ਤੁਹਾਨੂੰ ਨੌਕਰੀ ਤੋਂ ਸਸਪੈਂਡ ਕਰਾਊਂ, ਅਤੇ ਵਿਕਰਮ ਨੂੰ ਕਹਿੰਦਾ ਵੀ ਤੁਸੀਂ ਅਮੀਰ ਹੋ ਸਕਦੇ ਹੋ ਪਰ ਤੁਸੀਂ ਕਿਸੇ ਗਰੀਬ ਦੀ ਇਮਾਨਦਾਰੀ ਨਹੀਂ ਖਰੀਦ ਸਕਦੇ, ਤੁਸੀਂ ਕਿਸੇ ਇਮਾਨਦਾਰ ਨੂੰ ਚੋਰ ਸਾਬਤ ਨਹੀਂ ਕਰਾ ਸਕਦੇ। ਚਲੋ ਅਗਲੇ ਦਿਨ ਕੋਰਟ ਦੇ ਵਿੱਚ ਪੇਸ਼ ਕਰਨਾ ਹੁੰਦਾ ਅਤੇ ਕੋਰਟ ਦੇ ਵਿੱਚ ਫਿਰ ਉਹ ਇੰਸਪੈਕਟਰ ਆ ਜਿਹੜਾ ਉਹ ਉਹੀ ਫੁਟੇਜ ਦਿਖਾਉਂਦਾ ਅਤੇ ਜੱਜ ਆ ਜਿਹੜਾ ਉਹ ਆਪਣੇ ਕੀਤੇ 'ਤੇ ਸੌਰੀ ਫੀਲ ਕਰਦਾ। ਉਹ ਕਹਿੰਦਾ ਵੀ ਮੈਂ ਬਿਨਾਂ ਕਿਸੇ ਸਬੂਤ ਤੋਂ 3 ਦਿਨਾਂ ਦਾ ਰਿਮਾਂਡ ਦਿੱਤਾ, ਮੇਰੀ ਵੀ ਇਹ ਗਲਤੀ ਆ। ਅਤੇ ਉਸ ਤੋਂ ਬਾਅਦ ਰਾਹੁਲ ਨੂੰ ਬਾਇੱਜ਼ਤ ਬਰੀ ਕੀਤਾ ਜਾਂਦਾ। ਪਰ ਵਿਕਰਮ ਆ ਜਿਹੜਾ, ਉਹ ਆਪਣੇ ਕੀਤੇ 'ਤੇ ਸ਼ਰਮਿੰਦਾ ਹੁੰਦਾ। ਉਹ ਰਾਹੁਲ ਤੋਂ ਮਾਫੀ ਮੰਗਣਾ ਚਾਹੁੰਦਾ ਹੁੰਦਾ, ਪਰ ਉਹਦੀ ਈਗੋ ਆ ਜਿਹੜੀ, ਉਹ ਉਹਨੂੰ ਮਾਫੀ ਨਹੀਂ ਮੰਗਣ ਦਿੰਦੀ। ਉਸ ਤੋਂ ਬਾਅਦ ਉਹ ਇੰਸਪੈਕਟਰ ਆ ਜਿਹੜਾ, ਰਾਹੁਲ ਨੂੰ ਆਪਣੇ ਘਰ ਲੈ ਕੇ ਆਉਂਦਾ, ਉਹਦੀ ਦੇਖਭਾਲ ਕਰਦਾ ਅਤੇ ਰਾਹੁਲ ਆ ਜਿਹੜਾ, ਉਹ ਆਪਣੇ ਦੋਸਤ ਨੂੰ ਕਹਿੰਦਾ ਵੀ ਭਾਵੇਂ ਕਿ ਹੈ ਨਾ ਤੂੰ ਮੇਰੇ ਲਈ ਮਸੀਹਾ ਬਣ ਕੇ ਆਇਆ, ਪਰ ਮੈਂ ਇੱਥੇ ਨੌਕਰੀ ਦੀ ਤਲਾਸ਼ ਵਿੱਚ ਆਇਆ ਸੀ। ਮੇਰੇ ਚਰਿੱਤਰ 'ਤੇ ਚੋਰੀ ਦਾ ਜੋ ਧੱਬਾ ਲੱਗ ਚੁੱਕਿਆ, ਇਹਨੂੰ ਮੈਂ ਕਿਵੇਂ ਸਾਫ਼ ਕਰੂੰਗਾ? ਤਾਂ ਫਿਰ ਉਹ ਜਿਹੜਾ ਉਹਦਾ ਦੋਸਤ ਆ, ਉਹ ਕਹਿੰਦਾ, ਕੋਈ ਗੱਲ ਨਹੀਂ, ਮੈਂ ਤੇਰੀ ਇਮਾਨਦਾਰੀ ਨੂੰ ਸਾਬਤ ਕਰਕੇ ਰਹੂੰਗਾ। ਫਿਰ ਉਹ ਕਿਸੇ ਪੱਤਰਕਾਰ ਨੂੰ ਬੁਲਾਉਂਦਾ। ਪੱਤਰਕਾਰ ਨੂੰ ਬੁਲਾ ਕੇ ਉਹ ਸਾਰੀ ਫੁਟੇਜ ਦਿੰਦਾ ਅਤੇ ਉਹਦੀ ਇੰਟਰਵਿਊ ਕਰਵਾਉਂਦਾ। ਰਾਹੁਲ ਦੀ ਜਦੋਂ ਇੰਟਰਵਿਊ ਹੁੰਦੀ ਆ ਅਤੇ ਇੰਟਰਵਿਊ ਸੋਸ਼ਲ ਮੀਡੀਆ ਅਤੇ YouTube, Facebook 'ਤੇ ਜਦੋਂ ਅਪਲੋਡ ਕੀਤੀ ਜਾਂਦੀ ਆ, ਤਾਂ ਸਾਰੇ ਲੋਕ ਆ ਜਿਹੜੇ, ਉਹ ਵੇਖ ਕੇ ਹੈਰਾਨ ਰਹਿ ਜਾਂਦੇ ਆ ਵੀ ਸਾਡਾ ਸਿਸਟਮ ਆ ਜਿਹੜਾ, ਉਹ ਕਿੰਨਾ ਗੰਦਾ, ਵੀ ਇੱਕ ਅਮੀਰ ਆਦਮੀ ਦੇ ਕਹਿਣ 'ਤੇ ਇੱਕ ਗਰੀਬ ਨੂੰ ਇਸ ਤਰ੍ਹਾਂ ਕੁੱਟਿਆ ਮਾਰਿਆ ਗਿਆ, ਜਿਹਦਾ ਕੋਈ ਕਸੂਰ ਵੀ ਨਹੀਂ ਸੀ। ਇੱਕ ਅਜਿਹਾ ਗਰੀਬ ਆਦਮੀ ਜਿਹਦੇ ਕੋਲੇ ਸਿੱਖਿਆ ਸੀ, ਇਮਾਨਦਾਰੀ ਸੀ, ਪਰ ਉਹਨੂੰ ਚੋਰ ਸਾਬਤ ਕਰ ਦਿੱਤਾ ਗਿਆ, ਉਹਦੇ 'ਤੇ ਇੰਨਾ ਤਸ਼ੱਦਦ ਕੀਤਾ ਗਿਆ। ਲੋਕਾਂ ਨੇ ਉਸ ਵੀਡੀਓ ਨੂੰ ਸ਼ੇਅਰ ਕੀਤਾ ਅਤੇ ਉਸ ਤੋਂ ਬਾਅਦ ਉਸੇ ਸ਼ਹਿਰ ਦੇ ਹੋਰ ਕਰੋੜਪਤੀ ਲੋਕਾਂ ਨੇ ਜਦੋਂ ਉਸ ਰਾਹੁਲ ਦੀ ਇਮਾਨਦਾਰੀ ਦੀ ਉਹ ਵੀਡੀਓ ਦੇਖੀ, ਤਾਂ ਉਹਨਾਂ ਦਾ ਸੀਨਾ ਪਸੀਜਿਆ। ਜਦੋਂ ਉਹਦੀ ਕੁਆਲੀਫਿਕੇਸ਼ਨ ਬਾਰੇ ਗੱਲ ਕੀਤੀ ਗਈ, ਤਾਂ ਇੱਕ ਬਹੁਤ ਵੱਡੀ ਕੰਪਨੀ ਦਾ ਇੱਕ ਬੰਦਾ ਜਿਹੜਾ, ਉਹ ਰਾਹੁਲ ਨੂੰ ਫੋਨ ਕਰਦਾ ਅਤੇ ਕਹਿੰਦਾ ਕਿ ਤੇਰੇ ਵਰਗੇ ਇਮਾਨਦਾਰੀ ਬੰਦਿਆਂ ਦੀ ਮੇਰੀ ਕੰਪਨੀ ਦੇ ਵਿੱਚ ਲੋੜ ਆ ਅਤੇ ਮੈਂ ਤੈਨੂੰ ਨੌਕਰੀ ਔਫਰ ਕਰਦਾ। ਉਸ ਤੋਂ ਬਾਅਦ ਉਹਨੂੰ ਕੰਪਿਊਟਰ ਇੰਜੀਨੀਅਰਿੰਗ ਦੀ ਪੋਸਟ 'ਤੇ ਹੈ ਨਾ ਰੱਖਿਆ ਜਾਂਦਾ ਅਤੇ ਰਾਹੁਲ ਨੂੰ ਨੌਕਰੀ ਮਿਲ ਜਾਂਦੀ ਆ। ਉਸ ਕੰਪਨੀ ਦੇ ਵਿੱਚ ਉਹ ਬਹੁਤ ਇਮਾਨਦਾਰੀ ਦੇ ਨਾਲ ਕੰਮ ਕਰਦਾ, ਆਪਣੇ ਉਸ ਇੰਸਪੈਕਟਰ ਦੋਸਤ ਨੂੰ ਮਿਲਦਾ ਕਰਦਾ ਰਹਿੰਦਾ ਅਤੇ ਕੰਪਨੀ ਦੇ ਵਿੱਚ ਜਿੰਨੇ ਵੀ ਪਹਿਲਾਂ ਇੰਪਲੋਏ ਹੁੰਦੇ ਆ, ਉਹ ਸਾਰੇ ਕਿਤੇ ਨਾ ਕਿਤੇ ਕੋਈ ਨਾ ਕੋਈ ਘੁਟਾਲਾ ਕਰਦੇ ਰਹਿੰਦੇ ਆ, ਪਰ ਰਾਹੁਲ ਇੰਨੀ ਇਮਾਨਦਾਰੀ ਨਾਲ ਕੰਮ ਕਰਦਾ ਵੀ ਉਹ ਕੰਪਨੀ ਨੂੰ ਦਿਨਾਂ ਵਿੱਚ ਕਿਤੋਂ ਦੀ ਕਿਤੇ ਲੈ ਜਾਂਦਾ। ਅੱਜ ਉਹ ਕੰਪਨੀ ਸ਼ਹਿਰ ਦੀ ਸਭ ਤੋਂ ਮਸ਼ਹੂਰ ਅਤੇ ਵੱਧ ਚੱਲਣ ਵਾਲੀ ਕੰਪਨੀ ਹੁੰਦੀ ਆ ਅਤੇ ਇਹਦਾ ਸਾਰਾ ਸਿਹਰਾ ਜਿਹੜਾ ਰਾਹੁਲ ਨੂੰ ਜਾਂਦਾ। ਰਾਹੁਲ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਕੰਪਨੀ ਦਾ ਮਾਲਕ ਆ ਜਿਹੜਾ, ਉਹਨੂੰ ਮੈਨੇਜਰ ਬਣਾ ਦਿੰਦਾ ਅਤੇ ਉਸ ਤੋਂ ਬਾਅਦ ਉਹ ਰਾਹੁਲ ਆਪਣੀ ਉਸ ਗਰੀਬ ਮਾਂ ਨੂੰ ਮੁੰਬਈ ਲਿਆਉਂਦਾ। ਇੱਕ ਵਧੀਆ ਫਲੈਟ ਆ ਜਿਹੜਾ ਕੰਪਨੀ ਦੇ ਮਾਲਕ ਵੱਲੋਂ ਉਹਨਾਂ ਨੂੰ ਗਿਫਟ ਕੀਤਾ ਜਾਂਦਾ ਅਤੇ ਰਾਹੁਲ ਆ ਜਿਹੜਾ, ਉਹ ਇੱਕ ਬਹੁਤ ਮਸ਼ਹੂਰ ਚਿਹਰਾ ਮੁੰਬਈ ਦਾ ਬਣ ਚੁੱਕਿਆ ਹੁੰਦਾ। ਜਦੋਂ ਉਹ ਉਸ ਕੰਪਨੀ ਦੇ ਵਿੱਚੋਂ ਹਟਣ ਦੀ ਗੱਲ ਕਰਦਾ, ਕਿਉਂਕਿ ਉਹ ਆਪਣਾ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਨਾ ਚਾਹੁੰਦਾ ਹੁੰਦਾ, ਤਾਂ ਫਿਰ ਉਹ ਕੰਪਨੀ ਦਾ ਮਾਲਕ ਕਹਿੰਦਾ, ਨਹੀਂ, ਜੇ ਕੰਪਨੀ ਟਿਕੀ ਆ ਤਾਂ ਸਿਰਫ ਤੇਰੇ ਕਰਕੇ ਟਿਕੀ ਆ, ਮੈਂ ਤੈਨੂੰ ਕਿਤੇ ਵੀ ਜਾਣ ਨਹੀਂ ਦੇਊਂਗਾ। ਤਾਂ ਚਲੋ, ਉਹਨੂੰ ਕਹਿੰਦਾ ਵੀ ਜੇ ਤੈਨੂੰ ਲੱਗਦਾ ਤਾਂ ਤੂੰ ਆਪਣਾ ਕੁਛ ਇਨਵੈਸਟਮੈਂਟ ਇਸ ਕੰਪਨੀ 'ਚ ਕਰ ਸਕਦਾ, ਮੇਰੇ ਨਾਲ ਪਾਰਟਨਰਸ਼ਿਪ ਕਰ ਸਕਦਾ। ਪਰ ਰਾਹੁਲ ਕਹਿੰਦਾ ਵੀ ਨਹੀਂ, ਜਦੋਂ ਵੀ ਮੈਂ ਆਪਣਾ ਕੰਮ ਸ਼ੁਰੂ ਕੀਤਾ ਮੈਂ ਆਪਣਾ ਅਲੱਗ ਕਰੂੰ, ਪਰ ਮੈਂ ਤੁਹਾਡੀ ਕੰਪਨੀ ਦੇ ਵਿੱਚ ਕੰਮ ਕਰਦਾ ਰਹੂੰਗਾ। ਤੁਸੀਂ ਮੈਨੂੰ ਰੁਜ਼ਗਾਰ ਦਿੱਤਾ, ਮੈਨੂੰ ਬਹੁਤ ਕੁਛ ਦਿੱਤਾ, ਪਛਾਣ ਦਿੱਤੀ, ਸਭ ਤੋਂ ਵੱਡੀ ਗੱਲ ਤੁਸੀਂ ਮੇਰੀ ਇਮਾਨਦਾਰੀ ਨੂੰ ਪਛਾਣਿਆ। ਫਿਰ ਉਸ ਤੋਂ ਬਾਅਦ ਰਾਹੁਲ ਦੇ ਦਿਨ ਫਿਰਨੇ ਸ਼ੁਰੂ ਹੁੰਦੇ ਆ ਅਤੇ ਉਹ ਵਿਕਰਮ ਜਿਹਨੇ ਕਿ ਉਹਨੂੰ ਝੂਠੀ ਜੇਲ੍ਹ ਕਰਾਈ ਸੀ, ਉਸ ਤੋਂ ਬਾਅਦ ਉਹਦੀ ਕੰਪਨੀ ਦਾ ਸਟੇਟਸ ਇੰਨਾ ਡਾਊਨ ਹੋ ਜਾਂਦਾ। ਇੰਟਰਵਿਊ ਤੋਂ ਬਾਅਦ ਲੋਕ ਆ ਜਿਹੜੇ ਉਹ 'ਤੇ ਥੂ ਥੂ ਕਰਦੇ ਆ ਅਤੇ ਉਹਦੀ ਕੰਪਨੀ ਦਿਨਾਂ ਦੇ ਵਿੱਚ ਅਰਸ਼ ਤੋਂ ਫਰਸ਼ 'ਤੇ ਆ ਜਾਂਦੀ ਆ। ਜਿਹੜੇ ਉਹਦੇ EMPLOYE ਹੁੰਦੇ ਨੇ ਉਹ ਕੰਮ ਛੱਡ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਜਦੋਂ ਇਹਨੂੰ ਉਸ ਇਨਸਾਨ ਦੀ ਇਮਾਨਦਾਰੀ ਨਹੀਂ ਦਿਸੀ ਵੀ ਕੱਲ੍ਹ ਨੂੰ ਸਾਡੇ 'ਤੇ ਵੀ ਇਹ ਬਲੇਮ ਕਰ ਸਕਦਾ। ਅੱਜ ਉਹ ਵਿਕਰਮ ਜਿਹੜਾ ਜਿਹਦੇ ਕਹਿਣ 'ਤੇ ਪੁਲਿਸ ਭੱਜੀ ਆਉਂਦੀ ਸੀ ਜਾਂ ਜਿਹਦੇ ਕਹਿਣ 'ਤੇ ਸੌ ਸੌ ਚੀਜ਼ਾਂ ਹਾਜ਼ਰ ਹੁੰਦੀਆਂ ਸੀ, ਅੱਜ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਇਕੱਲਾ ਰਹਿ ਚੁੱਕਿਆ ਹੁੰਦਾ ਅਤੇ ਉਹ ਮੁੰਡਾ, ਇਮਾਨਦਾਰ ਮੁੰਡਾ ਰਾਹੁਲ, ਆਮ ਪਰਿਵਾਰ ਦੇ ਵਿੱਚੋਂ ਉੱਠਿਆ, ਇੱਕ ਸਭ ਤੋਂ ਵੱਡੀ ਕੰਪਨੀ ਦੀ ਸਭ ਤੋਂ ਵੱਡੀ ਪੋਸਟ 'ਤੇ ਕੰਮ ਕਰ ਰਿਹਾ ਹੁੰਦਾ। ਹਾਂਜੀ ਦੋਸਤੋ, ਕਈ ਵਾਰ ਅਮੀਰ ਲੋਕ ਆ ਜਿਹੜੇ ਸਧਾਰਨ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ ਅਤੇ ਉਹਨਾਂ ਨੂੰ ਲੱਗਦਾ ਹੁੰਦਾ ਕਿ ਜੇ ਸਾਡੇ ਕਹਿਣ 'ਤੇ ਇੱਕ ਫੋਨ 'ਤੇ ਪੁਲਿਸ ਆਉਂਦੀ ਆ ਤਾਂ ਸ਼ਾਇਦ ਅਸੀਂ ਪ੍ਰਸ਼ਾਸਨ ਨੂੰ ਖਰੀਦ ਲਿਆ। ਅਤੇ ਇਹ ਗੱਲ ਹੈਗੀ ਵੀ ਆ ਵੀ ਅਮੀਰਾਂ ਦੇ ਜਿਹੜੇ ਝੂਠ ਨੇ ਉਹ ਸੱਚ ਵੀ ਬਣ ਜਾਂਦੇ ਆ ਅਤੇ ਗਰੀਬਾਂ ਦੇ ਸੱਚ ਨੂੰ ਵੀ ਝੂਠ ਦਾ ਨਾਮ ਦੇ ਦਿੱਤਾ ਜਾਂਦਾ। ਪਰ ਜੇ ਅਸੀਂ ਇਮਾਨਦਾਰ ਹਾਂ ਤਾਂ ਸਾਡੀ ਇਮਾਨਦਾਰੀ ਕਿਤੇ ਨਾ ਕਿਤੇ ਜ਼ਰੂਰ ਰੰਗ ਲਿਆਉਂਦੀ ਆ ਅਤੇ ਅਸੀਂ ਆਪਣੀ ਇਮਾਨਦਾਰੀ ਅਤੇ ਮਿਹਨਤ ਦੇ ਸਿਰ 'ਤੇ ਹੀ ਆਪਣੀ ਮੰਜ਼ਿਲ ਆ ਜਿਹੜੀ ਪ੍ਰਾਪਤ ਕਰਦੇ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।